ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ। ਮਾਂ ਤੇ ਧਰਤੀ ਦਾ ਰੱਬ ਹੀ ਹੈ, ਇੱਕ ਆਕਾਸ਼ਾਂ ਦਾ ਰੱਬ ਹੈ। ਧਰਤੀ ਤੇ ਰੱਬ ਮਾਂ ਹੀ ਆ, ਮਾਂ ਦੇ ਪੈਰਾਂ 'ਚ ਜੰਨਤ ਹੁੰਦੀ ਹੈ। ਬਸ ਪਤਾ ਨਹੀਂ ਕਿਹੋ ਜਿਹਾ ਮੌਸਮ ਆ ਗਿਆ, ਕੋਈ ਨਾ ਕੋਈ ਐਸੀ ਖਬਰ ਹੀ ਮਿਲ ਰਹੀ ਹੈ, ਉਦਾਸ ਖਬਰ ਮਿਲ ਰਹੀ ਹੈ। ਬਹੁਤ ਮਾੜੀ ਗੱਲ ਹੈ।